ਬੰਸੁਰੀ ਵਰਗੀ ਸੁਰੀਲੀ ਆਵਾਜ਼ ਦਾ ਮਾਲਕ ਪੰਜਾਬੀ ਗਾਇਕ ਰਾਜਵੀਰ ਜਵੰਦਾ ਜ਼ਿੰਦਗੀ ਅਤੇ ਮੌਤ ਦੇ ਵਿਚਾਲੇ ਲੜ ਰਿਹਾ ਹੈ। ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਵੈਂਟੀਲੇਟਰ ਤੇ ਹੈ। ਸ਼ਨੀਚਰਵਾਰ ਨੂੰ ਹਿਮਾਚਲ ਪ੍ਰਦੇਸ਼ ਦੇ ਬੱਦੀ ਨੇੜੇ ਉਸ ਦਾ ਮੋਟਰਸਾਈਕਲ ਇੱਕਦਮ ਅਚਾਨਕ ਸੜਕ ਤੇ ਆਏ ਅਵਾਰਾ ਪਸ਼ੂਆਂ ਦੇ ਨਾਲ ਟਕਰਾ ਗਿਆ ਸੀ। ਉਹ ਆਪਣੀ BMW Adventure R 1250 GS bike ਚਲਾ ਰਿਹਾ ਸੀ, ਜਿਸ ਦੀ ਕੀਮਤ 23 ਲੱਖ ਰੁਪਏ ਤੋਂ ਵੱਧ ਹੈ ਅਤੇ ਜੋ ਐਡਵਾਂਸ ਬ੍ਰੇਕਿੰਗ ਸਿਸਟਮ ਦੇ ਨਾਲ ਲੈਸ ਹੈ। ਬਾਈਕ ਤੇਜ਼ ਵੀ ਨਹੀਂ ਸੀ, ਕਿਉਂਕਿ ਸੜਕ ਦੀ ਹਾਲਤ ਵੀ ਬਹੁਤੀ ਚੰਗੀ ਨਹੀਂ ਸੀ, ਪਰ ਉਸਨੇ ਹੈਲਮੇਟ ਦੇ ਸਮੇਤ ਪੂਰੀ ਸੇਫਟੀ ਕਿੱਟ ਪਹਿਨੀ ਹੋਈ ਸੀ। ਫਿਰ ਵੀ ਉਹ ਅਵਾਰਾ ਪਸ਼ੂਆਂ ਦੀ ਵਜ੍ਹਾ ਦੇ ਕਾਰਨ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਿਆ ਅਤੇ ਹੁਣ ਫੋਰਟਿਸ ਹਸਪਤਾਲ ਦੇ ਵਿੱਚ ਮੋਹਾਲੀ ਦੇ ਵਿੱਚ ਵੈਂਟੀਲੇਟਰ ਤੇ ਹੈ। ਉਸ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਨੂੰ ਗੰਭੀਰ ਸੱਟ ਲੱਗੀ ਹੈ। ਡਾਕਟਰਾਂ ਨੇ ਕਿਹਾ ਕਿ ਉਸ ਦੀ ਹਾਲਤ ਬਹੁਤ ਗੰਭੀਰ ਹੈ ਅਤੇ ਇਸ ਦੇ ਨਾਲ ਪੂਰਾ ਪੰਜਾਬੀ ਸੰਗੀਤ ਜਗਤ ਸਦਮੇ ਦੇ ਵਿੱਚ ਹੈ। ਲੋਕ ਉਸ ਦੀ ਸਿਹਤਯਾਬੀ ਦੇ ਲਈ ਅਰਦਾਸਾਂ ਕਰ ਰਹੇ ਨੇ। ਦੇਸ਼ ਭਰ ਦੇ ਵਿੱਚ ਰੋਜ਼ਾਨਾ ਅਨੇਕਾਂ ਹੀ ਭਿਆਨਕ ਹਾਦਸੇ ਸੜਕਾਂ ਦੇ ਉੱਪਰ ਅਵਾਰਾ ਘੁੰਮਦੇ ਪਸ਼ੂਆਂ ਦੇ ਕਾਰਨ ਵਾਪਰਦੇ ਨੇ ਅਤੇ ਲੋਕ ਅਨਿਆਈ ਮੌਤ ਤੇ ਮਰਦੇ ਨੇ। ਇਹਨਾਂ ਹਾਦਸਿਆਂ ਦੇ ਵਿੱਚ ਬਹੁਤ ਸਾਰੇ ਲੋਕ ਜਿਉਂਦੇ ਬਚ ਕੇ ਵੀ ਜ਼ਿੰਦਗੀ ਭਰ ਅੰਗਾਂ ਤੋਂ ਨਕਾਰੇ ਜਾਂਦੇ ਨੇ। ਸਵਾਲ ਪੈਦਾ ਹੁੰਦਾ ਹੈ ਕਿ ਇਹਨਾਂ ਹਾਦਸਿਆਂ ਦੇ ਲਈ ਅਸਲ ਜ਼ਿੰਮੇਵਾਰ ਕੌਣ ਹੈ? ਸਰਕਾਰ ਦੀ ਇਹਨਾਂ ਹਾਦਸਿਆਂ ਦੇ ਵਿੱਚ ਕੀ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ ਅਤੇ ਇਹਨਾਂ ਨੂੰ ਰੋਕਣ ਦੇ ਲਈ ਕੀ ਕੁਝ ਕਰਨਾ ਚਾਹੀਦਾ ਹੈ, ਤਾਂ ਜੋ ਰੋਜ਼ਾਨਾ ਅਨੇਕਾਂ ਲੋਕ ਅਨਿਆਈ ਮੌਤ ਤੇ ਮਰਨੋਂ ਬਚਾਏ ਜਾ ਸਕਣ। ਪੰਜਾਬ, ਹਿਮਾਚਲ ਅਤੇ ਰਾਜਸਥਾਨ ਦੇ ਸਮੇਤ ਹੋਰਨਾਂ ਸੂਬਿਆਂ ਵਿੱਚ ਅਵਾਰਾ ਪਸ਼ੂ ਸੜਕਾਂ ਤੇ ਆਮ ਹੀ ਕਾਲ ਬਣ ਕੇ ਘੁੰਮਦੇ ਦੇਖੇ ਜਾਂਦੇ ਨੇ। ਪੰਜਾਬ ਦੇ ਵਿੱਚ ਹਰ ਮਹੀਨੇ ਔਸਤਨ 31 ਲੋਕ ਅਵਾਰਾ ਪਸ਼ੂਆਂ ਦੇ ਨਾਲ ਟਕਰਾਉਣ ਦੇ ਕਾਰਨ ਮਰ ਜਾਂਦੇ ਨੇ। ਸਾਲਾਨਾ ਲਗਭਗ 1400 ਹਾਦਸੇ ਅਵਾਰਾ ਜਾਨਵਰਾਂ ਦੇ ਕਾਰਨ ਹੁੰਦੇ ਨੇ। ਦੇਸ਼ ਭਰ ਦੇ ਵਿੱਚ 2024 ਦੇ ਦੌਰਾਨ ਇੰਸ਼ੋਰੈਂਸ ਕਲੇਮਾਂ ਦੇ ਅਨੁਸਾਰ ਜਾਨਵਰਾਂ ਦੇ ਕਾਰਨ ਵਾਪਰੇ ਹਾਦਸਿਆਂ ਦੇ ਵਿੱਚੋਂ 60% ਅਵਾਰਾ ਕੁੱਤਿਆਂ ਦੇ ਕਾਰਨ ਹੋਏ, 33% ਸੜਕਾਂ ਤੇ ਘੁੰਮਦੇ ਅਵਾਰਾ ਗਾਵਾਂ ਅਤੇ ਮੱਝਾਂ ਦੇ ਕਾਰਨ ਵਾਪਰੇ। National crime record bureau NCRB ਦੇ ਅਨੁਸਾਰ 2014 ਤੋਂ 2018 ਤੱਕ 400 ਤੋਂ ਵੱਧ ਲੋਕ ਅਵਾਰਾ ਗਊਆਂ ਦੇ ਕਾਰਨ ਜਾਨਾਂ ਗਵਾ ਬੈਠੇ। ਸਾਲ 2023 ਵਿੱਚ ਪੂਰੇ ਦੇਸ਼ ਵਿੱਚ ਸੜਕ ਹਾਦਸਿਆਂ ਦੇ ਕਾਰਨ 1,72,000 ਤੋਂ ਵੱਧ ਲੋਕਾਂ ਦੀ ਜਾਨ ਗਈ, ਜਿਨ੍ਹਾਂ ਦੇ ਵਿੱਚ ਬਹੁਤੇ ਅਵਾਰਾ ਜਾਨਵਰਾਂ ਦੇ ਨਾਲ ਜੁੜੇ ਸਨ। ਪੰਜਾਬ ਦੇ ਵਿੱਚ 20ਵੇਂ ਲਾਈਵ ਸਟਾਕ ਸੈਸ਼ਨ ਦੇ ਅਨੁਸਾਰ 1.4 ਲੱਖ ਅਵਾਰਾ ਜਾਨਵਰ ਘੁੰਮ ਰਹੇ ਨੇ। ਅੰਮ੍ਰਿਤਸਰ ਦੇ ਵਿੱਚ ਤਾਂ 3500 ਤੋਂ ਵੱਧ ਗਾਵਾਂ ਸ਼ਹਿਰੀ ਇਲਾਕਿਆਂ ਦੇ ਵਿੱਚ ਘੁੰਮਦੀਆਂ ਨੇ, ਜੋ ਕਿ ਟ੍ਰੈਫਿਕ ਜਾਮ ਅਤੇ ਹਾਦਸਿਆਂ ਦਾ ਕਾਰਨ ਬਣਦੀਆਂ ਨੇ। 2023 ਦੇ ਦੌਰਾਨ ਅਵਾਰਾ ਜਾਨਵਰਾਂ ਦੇ ਕਾਰਨ ਹੋਈਆਂ ਹਾਦਸਿਆਂ ਕਾਰਨ ਹੋਈਆਂ ਮੌਤਾਂ ਦੇ ਮਾਮਲੇ ਵਿੱਚ ਲੁਧਿਆਣਾ ਸ਼ਹਿਰ ਪੰਜਾਬ ਭਰ ਵਿੱਚ ਤੀਜੇ ਨੰਬਰ ਤੇ ਰਿਹਾ। ਹਿਮਾਚਲ ਦੇ ਵਿੱਚ ਪਿਛਲੇ 5 ਸਾਲਾਂ ਦੇ ਦੌਰਾਨ 100 ਹਾਦਸੇ ਅਵਾਰਾ ਜਾਨਵਰਾਂ ਦੇ ਕਾਰਨ ਵਾਪਰੇ, ਜਿਨ੍ਹਾਂ ਦੇ ਵਿੱਚ 40 ਲੋਕਾਂ ਦੀ ਜਾਨ ਗਈ ਅਤੇ 50 ਜ਼ਖਮੀ ਹੋਏ।
ਇਹ ਅੰਕੜੇ ਸਿਰਫ ਨੰਬਰ ਨਹੀਂ ਹਨ, ਬਲਕਿ ਘਰਾਂ ਦਾ ਦਰਦ ਹੈ ਜੋ ਸੜਕ ਹਾਦਸਿਆਂ ਦੇ ਕਾਰਨ ਉੱਜੜ ਰਹੇ ਨੇ। ਇਹ ਸਭ ਜਾਣਦੇ ਹੋਏ ਵੀ ਸਰਕਾਰ ਕੀ ਕਰ ਰਹੀ ਹੈ? ਮਸ਼ਹੂਰ ਹਸਤੀ ਹੋਣ ਦੇ ਕਾਰਨ ਰਾਜਵੀਰ ਜਵੰਦਾ ਤਾਂ ਸਭ ਦੀ ਨਜ਼ਰ ਦੇ ਵਿੱਚ ਆ ਗਿਆ ਕਿ ਸੜਕ ਤੇ ਘੁੰਮਦੇ ਅਵਾਰਾ ਪਸ਼ੂਆਂ ਦੇ ਕਾਰਨ ਉਹ ਜ਼ਿੰਦਗੀ ਮੌਤ ਦੇ ਵਿਚਾਲੇ ਲੜਾਈ ਲੜ ਰਿਹਾ ਹੈ, ਪਰ ਅਨੇਕਾਂ ਆਮ ਲੋਕ ਜੋ ਅਵਾਰਾ ਪਸ਼ੂਆਂ ਦੇ ਕਾਰਨ ਆਪਣੀਆਂ ਜਾਨਾਂ ਗੁਆ ਬੈਠਦੇ ਨੇ, ਉਹਨਾਂ ਬਾਰੇ ਕਦੇ ਕੋਈ ਚਰਚਾ ਜਾਂ ਚਿੰਤਾ ਨਹੀਂ ਹੁੰਦੀ। ਕਿੰਨੀ ਸ਼ਰਮਨਾਕ ਗੱਲ ਹੈ ਕਿ ਭਾਰਤ ਸਰਕਾਰ ਸੜਕ ਤੇ ਚੱਲਣ ਵਾਲੇ ਹਰੇਕ ਵਾਹਨ ਦੇ ਕੋਲੋਂ ਰੋਡ ਟੈਕਸ ਭਰਵਾਉਂਦੀ ਹੈ ਅਤੇ ਇਹਨਾਂ ਦੇ ਵਿੱਚ ਗਾਂ ਟੈਕਸ ਵੀ ਵਸੂਲਿਆ ਜਾਂਦਾ ਹੈ। ਇਸ ਤੋਂ ਇਲਾਵਾ ਬਿਜਲੀ ਦੇ ਬਿੱਲ, ਸ਼ਰਾਬ, ਜ਼ਮੀਨਾਂ ਦੀ ਰਜਿਸਟ੍ਰੇਸ਼ਨ ਸਮੇਤ ਹੋਰ ਬਹੁਤ ਸਾਰੀਆਂ ਥਾਵਾਂ ਤੇ ਗਾਂ ਟੈਕਸ ਲਿਆ ਜਾਂਦਾ ਹੈ, ਪਰ ਇਸ ਦੇ ਬਾਵਜੂਦ ਅਵਾਰਾ ਗਾਵਾਂ ਸੜਕਾਂ ਤੇ ਬੇਰੋਕ ਘੁੰਮਦੀਆਂ ਨੇ ਅਤੇ ਰਾਹਗੀਰਾਂ ਦੀਆਂ ਜਾਨਾਂ ਲੈਂਦੀਆਂ ਨੇ। ਫਿਰ ਇਹ ਫੰਡ ਕਿੱਥੇ ਜਾ ਰਿਹਾ ਹੈ? ਕੀ ਇਹ ਕਾਗਜ਼ਾਂ ਦਾ ਢਿੱਡ ਹੀ ਭਰ ਰਿਹਾ ਹੈ ਅਤੇ ਸਰਕਾਰਾਂ ਇਹਨਾਂ ਨੂੰ ਹੋਰ ਪਾਸੇ ਵਰਤ ਰਹੀਆਂ ਨੇ? ਸਰਕਾਰਾਂ ਬੜੀ ਬੇਸ਼ਰਮੀ ਦੇ ਨਾਲ ਆਪਣੀ ਜ਼ਿੰਮੇਵਾਰੀ ਤੋਂ ਮੂੰਹ ਮੋੜੀ ਬੈਠੀਆਂ ਨੇ ਅਤੇ ਆਪਣੇ ਨਾਗਰਿਕਾਂ ਦੀ ਸੁਰੱਖਿਆ ਦੇ ਲਈ ਉਹਨਾਂ ਨੂੰ ਭੋਰਾ ਵੀ ਚਿੰਤਾ ਨਹੀਂ ਹੈ। ਦੇਸ਼ ਵਿੱਚ ਸੜਕਾਂ ਦਾ ਪਹਿਲਾਂ ਹੀ ਬੁਰਾ ਹਾਲ ਹੈ। ਵਾਹਨਾਂ ਤੇ ਰੋਡ ਟੈਕਸ ਸੜਕਾਂ ਦੀ ਬਿਹਤਰ ਵਿਵਸਥਾ ਦੇ ਲਈ ਹੀ ਵਸੂਲ ਕੀਤਾ ਜਾਂਦਾ ਹੈ, ਪਰ ਇਸ ਦੇ ਬਾਵਜੂਦ ਥਾਂ-ਥਾਂ ਤੇ ਟੋਲ ਟੈਕਸ ਲਾ ਕੇ ਵੱਖਰੀ ਲੁੱਟ ਕੀਤੀ ਜਾ ਰਹੀ ਹੈ। ਬਗੈਰ ਟੋਲ ਟੈਕਸ ਵਾਲੀਆਂ ਸੜਕਾਂ ਦੇ ਵਿੱਚ ਟੁੱਟ-ਫੁੱਟ ਡੂੰਘੇ ਟੋਏ ਨੇ, ਭਾਵੇਂ ਕਿ ਉਹ ਰਾਜਮਾਰਗ ਹੀ ਕਿਉਂ ਨਾ ਹੋਣ। ਇਹ ਟੋਏ ਰੋਜ਼ਾਨਾ ਹੀ ਅਨੇਕਾਂ ਹਾਦਸਿਆਂ ਦਾ ਕਾਰਨ ਬਣਦੇ ਨੇ ਅਤੇ ਬੇਕਸੂਰ ਰਾਹਗੀਰਾਂ ਦਾ ਕਾਲ ਬਣ ਰਹੇ ਨੇ। ਮਜਾਲ ਹੈ ਕਿ ਸਰਕਾਰ ਦੇ ਕੰਨ ਤੇ ਫਿਰ ਵੀ ਕੋਈ ਜੂੰ ਸਰਕ ਰਹੀ ਹੋਵੇ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ 2018 ਦੇ ਵਿੱਚ ਕਿਹਾ ਸੀ ਕਿ ਅਵਾਰਾ ਜਾਨਵਰਾਂ ਦੇ ਕਾਰਨ ਹਾਦਸਿਆਂ ਦੇ ਲਈ ਸਰਕਾਰ ਮੁਆਵਜ਼ੇ ਦੀ ਨੀਤੀ ਬਣਾਵੇ, ਪਰ ਅੱਜ ਤੱਕ ਇਸ ਤੇ ਕੋਈ ਅਮਲ ਨਹੀਂ ਹੋਇਆ। ਸਰਕਾਰ ਜੋ ਟੈਕਸ ਲੈਂਦੀ ਹੈ, ਉਸ ਦੇ ਬਦਲੇ ਨਾਗਰਿਕਾਂ ਨੂੰ ਸੁਰੱਖਿਆ ਅਤੇ ਸਹੂਲਤਾਂ ਨਹੀਂ ਦਿੰਦੀ। ਇਸ ਸਭ ਕੁਝ ਦੇ ਜ਼ਿੰਮੇਵਾਰ ਅਸੀਂ ਸਾਰੇ ਹਾਂ। ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜਦੀ ਹੈ ਤਾਂ ਜਨਤਾ ਦੀ ਚੁੱਪ ਵੀ ਗੈਰ ਜ਼ਿੰਮੇਵਾਰਾਨਾ ਹੈ। ਸਰਕਾਰ ਨੂੰ ਦਿੱਤੇ ਜਾਂਦੇ ਟੈਕਸਾਂ ਦੇ ਬਦਲੇ ਸਹੂਲਤਾਂ ਅਤੇ ਨਾਗਰਿਕ ਸੁਰੱਖਿਆ ਦੇ ਬੰਦੋਬਸਤ ਦੇ ਲਈ ਸਰਕਾਰ ਨੂੰ ਜਵਾਬਦੇਹ ਬਣਾਉਣਾ ਚਾਹੀਦਾ ਹੈ।